ਮੇਰੇ ਨਾਨਾ ਜੀ ਸੀ।
ਨਾ ਨਾ ਤੇ ਜਿਵੇਂ ਹੁਣ ਜੋ ਘਟਨਾ ਹੋਈ ਹੈਗੀ ਹੈ, ਐਕਸੀਡੈਂਟ ਤੋਂ ਬਾਅਦ ਪੁਲਿਸ ਨੇ ਬੰਦਾ ਵੀ ਫੜ ਲਿਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ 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 ਉਹ ਉਹ ਤਾਂ ਵੀ ਸਾਨੂੰ ਇੱਦਾਂ ਹੈ ਜੀ, ਐਟਲੀਸਟ ਉੱਥੇ ਰੁਕ ਕੇ ਚੱਕ ਲੈਂਦਾ। ਇੰਨੀ ਇਨਸਾਨੀਅਤ ਤਾਂ ਬੰਦੇ 'ਚ ਹੁੰਦੀ ਆ। ਕੋਈ ਜਾਨਵਰ ਨੂੰ ਦੇਖ ਕੇ ਵੀ ਦੁੱਖ ਲੱਗਦਾ, ਇਹ ਤਾਂ ਫੇਰ ਵੀ ਇਨਸਾਨ ਸੀ। ਭਾਵੇਂ ਉਹਨੂੰ ਨਹੀਂ ਪਤਾ ਸੀ ਉਦੋਂ ਕੋਈ ਕੌਣ ਆ, ਕਿਹੜਾ ਬੰਦਾ ਆ, ਪਰ ਐਟਲੀਸਟ ਇੰਨੀ ਤਾਂ ਇਨਸਾਨੀਅਤ ਹੁੰਦੀ ਬੰਦੇ 'ਚ ਕਿ ਬੰਦਾ ਰੁਕ ਕੇ ਦੇਖਦਾ, ਚੱਕਦਾ ਆ। ਉਹ ਸਾਨੂੰ ਇਹਦਾ ਗੁੱਸਾ ਆ, ਹੋਰ ਨਹੀਂ। ਜੇ ਉਹ ਵੀ ਹੁੰਦੇ ਨਾ, ਜੇ ਬਚ ਵੀ ਜਾਂਦੇ, ਉਹਨਾਂ ਨੇ ਹੱਥ ਜੋੜ ਕੇ ਕਹਿਣਾ ਸੀ ਉਹਨੂੰ ਕੁਛ ਨਾ ਕਹੋ। ਉਹ ਇੱਦਾਂ ਦੇ ਇਨਸਾਨ ਸੀ, ਕਦੀ ਕਿਸੇ ਨਾਲ ਈਰਖਾ ਨਹੀਂ, ਕਿਸੇ ਨਾਲ ਇੱਦਾਂ ਨਹੀਂ ਸੀ। ਉਹ ਇੱਦਾਂ ਬਖਸ਼ਣਹਾਰ ਹਮੇਸ਼ਾ ਹੀ, ਮਨ ਨੀਵਾਂ ਮੱਤ ਉੱਚੀ ਸੀ ਉਹਨਾਂ ਦੀ, ਹਮੇਸ਼ਾ ਇੱਦਾਂ ਹੀ ਚਾਹੁੰਦੇ ਸੀਗੇ।
ਇੱਕ ਸੌ ਚੌਦਾਂ ਸਾਲ ਦੀ ਉਮਰ 'ਚ ਵੀ ਇੰਨੀ ਸਿਹਤ ਰਾਜ਼ ਕਿਸ ਤਰ੍ਹਾਂ ਦਾ ਉਹਨਾਂ ਦਾ ਨੇਚਰ ਸੀਗਾ, ਖਾਣ ਪੀਣ ਧਿਆਨ ਰੱਖਦੇ ਸੀ?
ਪਰ ਖਾਣ ਪੀਣ ਨੂੰ ਅਲਸੀ ਦੀਆਂ ਪਿੰਨੀਆਂ ਸੀਗੀਆਂ। ਉਹ ਸਿਰਫ ਦੋ ਚੀਜ਼ਾਂ ਧਿਆਨ ਰੱਖਦੇ ਸੀ ਕਿ ਉਹਨਾਂ ਨੂੰ ਆਪਣੀ ਠੰਡ ਨਾ ਲੱਗੇ, ਆਪਣੀ ਰੇਸ਼ਾ ਨਾ ਹੋਵੇ ਤੇ ਕਬਜ਼ ਨਾ ਹੋਵੇ। ਇਹ ਦੋ ਚੀਜ਼ਾਂ ਬਹੁਤ ਧਿਆਨ ਰੱਖਦੇ ਸੀ। ਉਹੀ ਰਾਜ ਦੱਸਦੇ ਹੁੰਦੇ ਸੀ ਕਿ ਰੋਜ਼ ਤੁਰਨਾ ਫਿਰਨਾ। ਸਾਡੇ ਕੋਲ ਉੱਥੇ ਕੈਨੇਡਾ ਵੀ ਆ ਜਾਂਦੇ ਸੀ। ਬਾਹਰ ਜੇ ਸਨੋ ਪਈ ਆ, ਉਹਨਾਂ ਨੇ ਘਰ ਦੇ ਵਿੱਚ ਚੱਕਰ ਲਾਈ ਜਾਣੇ, ਲਾਈ ਜਾਣੇ। ਉਹਨਾਂ ਨੇ ਆਪਣਾ ਪੈਂਡਾ ਪੂਰਾ ਕਰਨਾ ਹੀ ਕਰਨਾ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਨੇ ਆਪਣਾ ਜਿੰਨੀ ਵਾਕ ਹੈਗੀ, ਉਹਨਾਂ ਨੇ ਸਟੈਪ ਗਿਣੇ ਹੁੰਦੇ ਸੀਗੇ। ਉਹ ਗਿਣਦੇ ਰਹਿੰਦੇ ਸੀਗੇ ਇੰਨੇ ਮੀਲ ਨੂੰ ਇੰਨੇ ਸਟੈਪ ਹੋ ਜਾਣੇ ਆ, ਉਸ ਹਿਸਾਬ ਨਾਲ ਉਹ ਤੁਰਦੇ ਰਹਿੰਦੇ ਹੁੰਦੇ ਸੀਗੇ।
क्या लगता है, मौके पर जब एक्सीडेंट हुआ था अ, उसी समय फर्स्ट एड मिल जाती तो शायद बच सकता था?
ਜੀ ਹੁਣ ਸ਼ਾਇਦ ਤਾਂ ਫਿਰ ਦੁਨੀਆ ਕਿਤੇ ਦੀ ਕਿਤੇ ਪਹੁੰਚ ਜਾਵੇ ਜੇ ਤਾਂ ਹੋਵੇ।